ਘੱਗਰ ਦਰਿਆ ਦੀ ਗੱਲ ਕਰ ਰਹੇ ਸੀ ਅਸੀਂ ਕਿ ਕਿਵੇਂ ਘੱਗਰ ਦਰਿਆ ਦੇ ਹਾਲਾਤ ਬਣੇ ਹੋਏ ਨੇ, ਕਿਵੇਂ ਲੋਕ ਮੁਸ਼ਕਲਾਂ ਦੇ ਵਿੱਚੋਂ ਫਸਦੇ ਲੰਘਦੇ ਹੋਏ ਨਜ਼ਰ ਆਏ ਨੇ। ਸਾਡੇ ਸਹਿਯੋਗੀ ਪ੍ਰਿਯੰਕਾ ਮਿਲੂ ਦੇ ਵੱਲੋਂ ਉੱਥੋਂ ਜਾਣਕਾਰੀ ਸਾਂਝੀ ਕੀਤੀ ਗਈ, ਗੱਲਬਾਤ ਵੀ ਲੋਕਾਂ ਦੇ ਨਾਲ ਕੀਤੀ ਗਈ ਹੈ, ਕੀ ਕੁਝ ਕਹਿੰਦੇ ਨਜ਼ਰ ਆਏ ਨੇ ਲੋਕ, ਉਹ ਵੀ ਤੁਹਾਨੂੰ ਜ਼ਰੂਰ ਸੁਣਾਉਂਦੇ ਹਾਂ, ਸਥਿਤੀ ਵੀ ਦਿਖਾਉਂਦੇ ਹਾਂ।
ਕਿਸਾਨ ਵੱਡੀ ਸੰਖਿਆ ਦੇ ਵਿੱਚ ਦਿੱਲੀ ਵੱਲ ਕੂਚ ਕਰ ਰਹੇ ਨੇ। ਜਦੋਂ ਵੀ ਕੋਈ ਅੰਦੋਲਨ ਹੁੰਦਾ, ਕਿਸਾਨੀ ਅੰਦੋਲਨ ਹੋਵੇ ਜਾਂ ਕੋਈ ਧਰਨੇ ਹੋਣ, ਮੁਜ਼ਾਹਰੇ ਹੋਣ, ਆਮ ਲੋਕਾਂ ਦੀ
ਤਾਂ ਕੁਝ ਟੈਕਨੀਕਲ ਇਸ਼ੂਜ਼ ਜ਼ਰੂਰ।
ਹਮੇਸ਼ਾ ਦਿੱਕਤ ਹੁੰਦੀ ਹੈ ਕਿਉਂਕਿ ਸੜਕਾਂ ਜਾਮ ਹੁੰਦੀਆਂ ਨੇ, ਰੇਲਵੇ ਟਰੈਕ ਜਿਹੜੇ ਨੇ ਉਹ ਜਾਮ ਹੁੰਦੇ ਨੇ। ਸੋ ਇਸ ਵਕਤ ਦੀ ਤਸਵੀਰ ਤੁਹਾਨੂੰ ਇਸ ਕਰਕੇ ਦਿਖਾ ਰਿਹਾ, ਹਰਿਆਣਾ ਦੇ ਵਿੱਚ ਸ਼ੰਭੂ ਬਾਰਡਰ ਦੇ ਉੱਤੇ ਅਸੀਂ ਮੌਜੂਦ ਹਾਂ, ਲੇਕਿਨ ਘੱਗਰ ਦਰਿਆ ਦੇ ਵਿੱਚੋਂ ਲੋਕਾਂ ਨੂੰ ਲੰਘਣਾ ਪੈ ਰਿਹਾ। ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੱਥੇ ਤੱਕ ਪਾਣੀ ਆ ਰਿਹਾ, ਲੇਕਿਨ ਫਿਰ ਵੀ ਲੋਕਾਂ ਨੇ ਆਪਣੇ ਕੰਮਾਂ ਕਾਰਾਂ ਦੇ ਲਈ ਜਾਣਾ। ਪੰਜਾਬ ਦੇ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੀਆਂ ਜ਼ਮੀਨਾਂ ਹਰਿਆਣਾ 'ਚ ਨੇ ਜਾਂ ਫਿਰ ਕਈ ਲੋਕ ਪੰਜਾਬ ਦੇ ਨੇ, ਹਰਿਆਣਾ 'ਚ ਕੰਮ ਕਰਦੇ ਨੇ। ਇਹ ਲੋਕ ਇੱਥੇ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ। ਕਿੱਥੇ ਜਾਣਾ ਤੁਸੀਂ?
ਮੈਡਮ, ਹਰਿਆਣੇ में ਜ਼ਮੀਨ ਹੈ ਆਪਣੀ।
ਹਰਿਆਣਾ 'ਚ ਜ਼ਮੀਨ ਹੈ।
ਹਾਂ ਹਾਂਜੀ,
ਤੇ ਇਧਰੋਂ ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਅੰਦੋਲਨ ਇੱਕ ਵਾਰ ਫੇਰ ਤੋਂ ਸ਼ੁਰੂ ਹੋ ਰਿਹਾ ਹੈ ਤੇ ਹੁਣ ਲੇਕਿਨ ਕੰਮ ਤੁਹਾਡਾ ਉਧਰ ਤੇ ਜਾਣਾ ਵੀ ਜ਼ਰੂਰੀ ਹੈ।
ਜਾਣਾ ਜ਼ਰੂਰੀ ਹੈ ਮੈਡਮ। ਤਾਂ ਉਦੋਂ ਧੱਕਾ ਰਿਹਾ, ਆਪ ਦੇਖ ਲਓ ਖੁਦ, ਮਤਲਬ ਕਿ ਇਤਨੇ ਬੈਰੀਕੇਡ ਲਾ ਲਈ, ਐਂਬੂਲੈਂਸ ਤੱਕ ਨੂੰ ਜਾਣ ਨਹੀਂ ਦੇ ਰਹੇ ਨੇ, ਕਿਸੇ ਨੂੰ ਨਹੀਂ ਜਾਣੇ ਨਾ। ਪੈਦਲ ਵੀ ਬੜੀ ਮੁਸ਼ਕਲ ਦੇ ਸਪਾਰਸ ਮਾਰ ਗਿਆ, ਫਿਰ ਵੀ ਘੱਗਰ ਮਨਾਓ ਖੁਦ ਦੇਖ ਲਓ ਕਹਾਂ ਨੂੰ ਜਾ ਰਹੇ, ਤਾਂ ਬਹੁਤ ਮੁਸ਼ਕਲ ਆ ਰਹੀ, ਮਤਲਬ ਦਿੱਕਤ ਹੋਈ ਆ ਮੋਦੀ, ਮਤਲਬ ਧੱਕਾ ਤਾਂ ਹੋ ਰਿਹਾ ਹੀ ਆ, ਆਪ ਨੂੰ ਖੁਦ ਪਤਾ ਧੱਕਾ ਤਾਂ ਬਹੁਤ ਜ਼ਿਆਦਾ ਹੋ ਰਿਹਾ।
ਆਪ ਕਹਾਂ ਜਾਣਾ ਹੈ?
अम्बाला जाना है, अम्बाला जाना है।
इधर आ जाइए। अंबाला जाना है।
हाँ, बिहार से।
कहाँ से आए हो? बिहार से आए हो।
हम्म।
काम करते हो? मतलब क्या क्या काम करते हो?
हमारे काम करते, बोरी उठाते हैं, बोरी उठाते हैं।
क्या करते हैं? बोरी उठाते हैं।
हम्म।
यहाँ से डेली गुजरते हैं इस रास्ते से?
हाँ,
अच्छा, आपको पता है यहाँ पे आंदोलन शुरू हो रहा है तो पुलिस ने बैरिकेडिंग कर दी, पता था आपको?
ये सब तो पता नहीं है।
अब ये रास्ता किसने आपको बताया कि यहाँ से चले जाइए?
अच्छा, वहाँ वहाँ बताया बताया ऑफिसर ऐसे करके जाना पड़ेगा, तब आए।
यहाँ सभी खड़े थे तभी देखा है।
हम्म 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 क्या कहोगे फिर सरकार?
बोला जो थोड़ा पानी होगा ऐसे जाना होगा, पहले तो नहीं आने दे रहा, बोला मजबूरी है हमको जाना पड़ेगा, तब बोला जाओ।
ਹੂੰ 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 ਤੁਸੀਂ ਵੀ ਥੋੜਾ ਉਸ ਸਾਈਡ ਨੂੰ ਫੇਸ ਕਰਕੇ ਤੁਹਾਡੇ ਨਾਲ ਗੱਲ ਕਰਦੇ ਆ। ਕਿੱਥੇ ਜਾਣਾ ਤੁਸੀਂ?
मेरठ।
ਨਹੀਂ ਜਾਣਾ ਕਿੱਥੇ ਹੁਣ, ਕਿੱਧਰ ਜਾ ਰਹੇ ਸੀ? ਮਤਲਬ ਕੀ ਕੰਮ ਕਰਦੇ ਹੋ?
अम्बाला स्टेशन जा रहे हैं मेरठ, कैंटीन में खाना बनाने का, खाना बनाने का।
ਕੀ ਕੰਮ ਕਰਦੇ ਹੋ? खाना बनाने का काम करते हो।
हम्म
ठीक, कहाँ पे?
जहाँ पे भी लग जाता है, कारीगर आदमी हम। नया हूँ मैं, अजनबी हूँ।
कहीं पे भी नहीं आई हो?
हाँ, पहली बार फंसा हूँ यहाँ के।
अच्छा अच्छा, पहली पहली बार फंस गए आके।
हाँ,
क्या कहोगे फिर, क्योंकि किसान तो अभी बैठने वाले हैं, इसीलिए हरियाणा प्रशासन ने यहाँ पे सारी बैरिकेडिंग करके रास्ता रोक दिया, अब यहाँ से गुजरना
मैं तो पहली बार आया हूँ, मेरे को पता नहीं इस जगह के बारे में।
हम्म कुछ नहीं पता, मुश्किल लग रहा है।
हाँ। हम्म पार हो जाना भाई तो मैं पहुँच जाऊंगा, मेरठ तो लग ही जाएगा काम। मेरठ बहुत बड़ी शहर है।
ਠੀਕ ਹੈ, ਠੀਕ ਹੈ। ਬਾਕੀ ਸੋ ਅਸੀਂ ਜ਼ਰੂਰ, ਅੱਛਾ, ਤੁਹਾਡੇ ਨਾਲ ਗੱਲ ਕਰ ਰਹੇ ਸੀਗੇ, ਤੁਸੀਂ ਵੀ ਜਿਵੇਂ ਜ਼ਿਕਰ ਕੀਤਾ ਕਿ ਕਿਉਂਕਿ ਹਾਂਜੀ
ये भी पार हो रहा है क्या? चलो चलो तो चलो।
ਕਿਉਂਕਿ ਕਿਸਾਨਾਂ ਦਾ ਤਾਂ ਇਹੀ ਕਹਿਣਾ ਹੈ ਕਿ ਅਸੀਂ ਆਪਣੀਆਂ ਮੰਗਾਂ ਮਨਵਾਣੀਆਂ ਹੁੰਦੀਆਂ, ਸਰਕਾਰ ਏਦਾਂ ਮੰਨ ਲਈ।
ਮੰਗਾਂ ਤਾਂ ਮੰਨ ਕੇ ਛੱਡ ਮੈਡਮ, ਪਹਿਲਾਂ ਵੀ ਇਹਨਾਂ ਨੇ ਮੰਗਾਂ कहा था भी ਮੰਗਾਂ पूरी हो जाएंगी, पर ਮੰਗਾਂ पूरी नहीं हुई, इन्होंने पेंडिंग रख दिया था। तो वो पेंडिंग काम पूरा कराना ही वास्ते ही धरना हो रहा है, नहीं तो कोई वो नहीं, बड़ी बात नहीं है। मतलब पूरा करके ही ਛੱਡਾਂਗੇ। ਕਿਸਾਨ ਹਟਦੇ ਨਹੀਂ। ਪਹਿਲਾਂ ਵੀ ਜਿੱਤ ਗਏ ਤੇ ਦਿੱਲੀ ਤੇ ਹਰੀ ਵੀ ਜਿੱਤ ਗਏ। ਕਿਸਾਨ ਹਟਦੇ ਨਹੀਂ, ਕਿਸਾਨ ਨਹੀਂ ਹਟਦੇ। ਜਿਤਨਾ ਮਰਜ਼ੀ ਜ਼ੋਰ ਲਗਾ ਲਓ, ਕਿਸਾਨ ਪਿੱਛਾ ਨਹੀਂ ਹਟਦੇ ਬਸ।
ਅੱਛਾ, ਕੀ ਕਹੋਗੇ, ਕਿਉਂਕਿ ਤੁਹਾਨੂੰ ਕੀ ਜਾਇਜ਼ ਲੱਗਦਾ, ਕਿਉਂਕਿ ਕਿਸਾਨ ਜਦੋਂ ਧਰਨਾ ਲਾਉਂਦੇ ਹਮੇਸ਼ਾ ਜਾਂ ਸੜਕਾਂ ਬੰਦ ਹੁੰਦੀਆਂ ਨੇ, ਕਿਉਂਕਿ ਰੇਲਵੇ ਟਰੈਕ ਜਿਵੇਂ ਮੈਂ ਜ਼ਿਕਰ ਕਰ ਰਹੀ ਸੀ, ਸੋ ਕੀ ਲੱਗਦਾ ਇਹ ਤਰੀਕਾ ਸਹੀ ਹੈ?
सही भी है तरीका, गलत भी है। मान ले एम्बुलेंस आई थी तो इन्होंने एम्बुलेंस तक भी नहीं जान दी। कम से कम एम्बुलेंस का तो एक मरीज था उसके अंदर, बहुत तड़फ रहा था। उन्होंने कहा भी चलो एम्बुलेंस तो जाने दो, चलो किसान तो भी आए भी नहीं। आप खुद देख लो, कोई किसान खड़ा है यहाँ? तीन चार दिन हो गए, पहले ही बंद कर दिया इन्होंने। तो एम्बुलेंस आई, उसमें मरीज तड़फ रहे तो उन्होंने जद भी रास्ता नहीं खोलिया हुआ। मान ले एम्बुलेंस वास्ते तो रास्ता खोल दो कम से। चलो किसान तो भी आए भी नहीं है, किसान का तो कल का है हमारा तो प्रोग्राम, अभी तो नहीं आए, तो उन्होंने रास्ता तो खोलना चाहिए ना एम्बुलेंस वास्ते। तो उन्होंने वो रास्ता भी नहीं खोला, कह रहे हम नहीं जान देंगे किसी भी कीमत पर। मतलब धक्का ही हो रहा है। मान ले चलो अब मरीज ਨੂੰ तो जान दे तो कोई दिक्कत नहीं है, मरीज वास्ते तो किसी का मरीज हो, पुलिस वाले का मरीज नहीं होने का, जो उन्हें अफसर खड़े इनके घर के नहीं होने के, कोई कोई हो सका उसके अंदर। जे कोई किसी ने कुछ हो गया, कौन जिम्मेवार होगा इसका? सरकार ही जिम्मेवार होगी इसकी। तो ये बात है मैडम।
ਲੱਗਦਾ ਕਿ ਪ੍ਰੈਸ਼ਰ ਵੀ ਹੈਗਾ, ਕਿਉਂਕਿ ਹੁਣ ਚੋਣਾਂ ਵੀ ਨੇ, चुनाव आने वाले हैं, हरियाणा में भी है, ਲੋਕ ਸਭਾ ਚੁਣਾਵ ਵੀ ਹੈ, ਤਾਂ ਲੱਗਦਾ ਤੁਹਾਨੂੰ ਅਜੇ ਦੇ ਵਿੱਚ ਪ੍ਰੈਸ਼ਰ ਸਰਕਾਰ ਦੇ ਉੱਤੇ ਵੀ ਹੈਗਾ, ਕਿਸਾਨਾਂ ਦੇ ਲਈ ਵੀ ਇਹ ਟਾਈਮ ਹੈ ਕਿ ਉਹ ਆਪਣੀ ਮੰਗਾਂ ਮਨਵਾ ਸਕਦੇ ਨੇ?
ਚੋਣਾਂ ਵੀ ਚੁਣਾਵ। हाँ, टाइम है, त- मतलब ਸਰਕਾਰ ਨੂੰ ਵੀ ਦਿਖ ਰਿਹਾ ਵੀ ਇਲੈਕਸ਼ਨ ਆ ਗਏ तो ਤਦੀ ਪੂਰਾ ਹੋਵੇਗਾ ਇਲੈਕਸ਼ਨ, ਇਹਨੂੰ ਤभी ਜਿੱਤਾਂਗੇ ਜੀ ਅਗਰ ਨੇ ਕੁਝ ਕਰਾਂਗੇ ਕਿਸਾਨਾਂ ਵਾਸਤੇ। ਮੰਨ ਲੈ ਕਿਸਾਨਾਂ ਕੇ ਹੀ ਸਾਰੇ ਚੌਲ ਲੈ ਲਿਓ, जो चौल जहां ਕਣਕ ਜਾਓ ਕਿਸਾਨਾਂ की तो जहां इनके पास जो ने आटा राशन स्कीम दे वो कहाँ दे आवा? वो किसाना के पास ते तो आ रही है सारी चीज। मान ले चौल, राशन, आटा, दाल वो कहाँ दे? किसानों कर रहे कोई ये ये मोदी थोड़ी कर रहा है इसनू या अमित शाह या कोई वो थोड़ी कर रहा, ये तो किसान ही बोल रहे मारे पास इन्हें ले खरीदा ने अग्गा बेचा। जे माने बंद कर दे तो क्या होगा? इन्हें रोटी भी नहीं मिलने की है, ऐसा हो जाएगा। तो ये बात है।
ਜਿਵੇਂ ਤੁਸੀਂ ਜ਼ਿਕਰ ਕੀਤਾ, ਤੁਸੀਂ ਮੈਨੂੰ ਲੱਗਦਾ ਤੁਹਾਡੇ ਸਾਥੀ ਜਿਹੜੇ ਨੇ ਜਾ ਚੁੱਕੇ ਨੇ, ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ। ਲੇਕਿਨ ਰਿਸਕ ਜ਼ਰੂਰ ਹੈ, ਕਿਉਂਕਿ ਤੁਸੀਂ ਦੇਖ ਪਾ ਰਹੇ ਹੋਗੇ ਤਸਵੀਰਾਂ ਦੇ ਵਿੱਚ ਪਾਣੀ ਦਾ ਬਹਾਵ ਵੀ ਵੱਧ ਰਿਹਾ। ਲੇਕਿਨ ਹੁਣ ਦੇਖਣਾ ਹੋਏਗਾ ਇੱਕ ਪਾਸੇ ਜਿੱਥੇ ਇੱਕ ਪਾਸੇ ਮੈਂ ਕੈਮਰਾ ਪਰਸਨ ਕਹੂੰਗੀ ਇੱਥੋਂ ਹੀ ਜਿਹੜਾ ਹੈ ਨੀਵੇਂ ਪਾਸੇ ਤੋਂ ਉੱਪਰ ਦੀਆਂ ਤਸਵੀਰਾਂ ਵੀ ਦਿਖਾਉਣ ਇੱਕ ਵਾਰ, ਤਾਂ ਜੋ ਪਤਾ ਲੱਗੇ, ਕਿਉਂਕਿ ਉੱਪਰ ਵਾਲਾ ਰਸਤੇ ਜਿਹੜੇ ਨੇ ਉਹ ਸਾਰੇ ਬੰਦ ਕਰ ਦਿੱਤੇ ਗਏ ਨੇ। ਤਿੰਨ ਜਗ੍ਹਾ ਤੋਂ ਸਟਾਰਟਿੰਗ ਦੇ ਵਿੱਚ ਵੀ ਜਿਹੜੀ ਹੈ ਪੱਕੀ ਬੈਰੀਕੇਟਿੰਗ ਕੀਤੀ ਗਈ ਹੈ ਤੇ ਨਾਲ ਹੀ ਦੂਜੇ ਪਾਸੇ ਜਿੱਥੇ ਪੁਲਿਸ ਅਧਿਕਾਰੀ ਤੁਸੀਂ ਦੇਖ ਪਾ ਰਹੇ ਹੋ ਉਹ ਵੀ ਤੈਨਾਤ ਨੇ, ਉਹਨਾਂ ਦੇ ਵੱਲੋਂ ਵੀ ਪੂਰੀ ਪੁਸ਼ਤੈਨੀ ਦੇ ਨਾਲ ਨਿਗਾਹ ਰੱਖੀ ਜਾ ਰਹੀ ਹੈ ਕਿ ਕਿੰਨੇ ਲੋਕ ਜਿਹੜੇ ਨੇ ਉਹ ਇਧਰੋਂ ਦਰਿਆ ਪਾਰ ਕਰ ਰਹੇ ਨੇ। ਤੁਸੀਂ ਕਿੱਥੇ ਜਾਣਾ ਹੈ? ਓਕੇ ਓਕੇ ਜੀ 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 ਜੀ। ਸੋ ਹੁਣ ਦੇਖਣਾ ਹੋਏਗਾ ਕਿਤੇ ਇਹ ਨਾ ਹੋਵੇ ਕਿ ਕਿਸਾਨ ਇੰਨੇ ਜ਼ਿਆਦਾ ਆਪਣੇ ਆਪ ਨੂੰ ਮੈਂਟਲੀ ਪ੍ਰਿਪੇਅਰ ਕਰਕੇ ਆਣ ਕਿ ਇਸ ਦਰਿਆ ਰਸਤੇ ਉਹ ਕੋਸ਼ਿਸ਼ ਕਰਨ ਕਿ ਅੱਗੇ ਇਹਨਾਂ ਵੱਲੋਂ ਅੱਗੇ ਕੂਚ ਕਰਨ ਦੇ ਲਈ ਇਹ ਰਸਤਾ ਅਪਣਾਇਆ ਜਾ ਸਕੇ। ਸੋ ਹੁਣ ਇਹ ਤਾਂ ਬਹਰਹਾਲ ਆਉਣ ਵਾਲੀ ਤਸਵੀਰਾਂ ਭਵਿੱਖ 'ਚ ਪਤਾ ਲੱਗ ਸਕਦੀ ਨੇ, ਲੇਕਿਨ ਫਿਲਹਾਲ ਜੋ ਸਥਿਤੀ ਹੈ ਉਹੀ ਦੱਸ ਰਹੀ ਹੈ। ਆਮ ਪਬਲਿਕ ਜੋ ਹੈ, ਆਮ ਲੋਕ ਜਿਹੜੇ ਨੇ, ਚਾਹੇ ਉਹ ਕਿਸਾਨ ਹੋਣ, ਚਾਹੇ ਉਹ ਪ੍ਰਵਾਸੀ ਲੋਕ ਜਿਹੜੇ ਨੇ ਇੱਧਰ ਕੰਮ ਕਰ ਰਹੇ ਨੇ, ਪੰਜਾਬ ਤੋਂ ਹਰਿਆਣਾ ਵੱਲ ਜਾਂਦੇ ਨੇ, ਜਾਂ ਫਿਰ ਹੋਰ ਲੋਕ ਨੇ ਆਮ ਜਿਨ੍ਹਾਂ ਦੀ ਜ਼ਮੀਨਾਂ ਇੱਧਰ ਨੇ, ਉਹਨਾਂ ਨੇ ਕੰਮ ਕਰਨ ਦੇ ਲਈ ਜਾਣਾ, ਉਹਨਾਂ ਦੇ ਲਈ ਦਿੱਕਤ ਜ਼ਰੂਰ ਬਣੀ ਹੋਈ ਹੈ, ਕਿਉਂਕਿ ਸਾਰੇ ਰਸਤੇ ਬਲੌਕ ਕਰ ਦਿੱਤੇ ਗਏ ਨੇ। ਕਿਸੇ ਵੀ ਲੋਕਾਂ ਨੂੰ, ਕਿਸੇ ਨੂੰ ਵੀ ਉਧਰੋਂ ਜਿਹੜੀ ਹੈ ਇਹ ਬਾਰਡਰ ਪੰਜਾਬ ਤੇ ਹਰਿਆਣਾ ਦਾ ਕ੍ਰਾਸ ਨਹੀਂ ਕਰਨ ਦਿੱਤਾ ਜਾ ਰਿਹਾ, ਕਿਉਂਕਿ ਸਭ ਤੋਂ ਵੱਡੀ ਕਹਿ ਸਕਦੇ ਹਾਂ ਚੁਣੌਤੀ ਇਸ ਵਕਤ ਇੱਕ, ਇੱਕ ਪਾਸੇ ਜਿੱਥੇ ਪ੍ਰਸ਼ਾਸਨ ਦੇ ਲਈ ਵੀ ਅਸੀਂ ਕਹਿ ਸਕਦੇ ਹਾਂ, ਕਿਉਂਕਿ ਆਮ ਲੋਕ ਜਿਹੜੇ ਨੇ ਜਦੋਂ ਪਰੇਸ਼ਾਨ ਹੁੰਦੇ ਨੇ, ਪ੍ਰਸ਼ਾਸਨ ਤੇ ਸਰਕਾਰ ਤੇ ਜ਼ਰੂਰ ਸਵਾਲ ਉਠਾਉਂਦੇ ਨੇ ਕਿ ਆਖਿਰ ਕਿਉਂ ਜਿਹੜੀ ਕਿਸਾਨਾਂ ਦੀਆਂ ਮੰਗਾਂ ਲੰਬੇ ਸਮੇਂ ਤੋਂ ਪੈਂਡਿੰਗ ਨੇ, ਕਿਉਂ ਨਹੀਂ ਮੰਨੀਆਂ ਜਾਂਦੀਆਂ। ਇਸੇ ਕਰਕੇ ਕਿਸਾਨ ਸੜਕਾਂ ਤੇ ਬੈਠਦੇ ਨੇ, ਇਸੇ ਕਰਕੇ ਰੇਲਵੇ ਟਰੈਕ ਜਾਮ ਹੁੰਦੇ ਨੇ, ਇਸੇ ਕਰਕੇ ਉਹਨਾਂ ਜਾਮਾਂ ਦੀ ਵਜ੍ਹਾ ਦੇ ਨਾਲ ਕਈ ਵਾਰ ਐਂਬੂਲੈਂਸ ਤੱਕ ਜਿਹੜੀ ਉਹ ਵੀ ਰੁਕ ਜਾਂਦੀ, ਕਿਉਂਕਿ ਜਿਵੇਂ ਹੁਣ ਇਹਨਾਂ ਨੇ ਜ਼ਿਕਰ ਕੀਤਾ ਕਿ ਐਂਬੂਲੈਂਸ ਤੱਕ ਜਿਹੜੀ ਹੈ ਕੱਲ ਇੱਕ ਮਰੀਜ਼ ਉਸ ਦੇ ਵਿੱਚ ਬਿਲਕ ਰਿਹਾ ਸੀ, ਉਸ ਨੂੰ ਵੀ ਲੰਘਣ ਨਹੀਂ ਦਿੱਤਾ ਗਿਆ, ਕਿਉਂਕਿ ਰਸਤੇ ਇਸ ਤਰੀਕੇ ਨਾਲ ਬੰਦ ਨੇ ਕਿ ਲੰਘਣਾ ਬੇਹੱਦ ਮੁਸ਼ਕਿਲ ਹੈ। ਸੋ ਹੁਣ ਅੱਗੇ ਦੀ ਸਥਿਤੀ ਕੀ ਬਣਦੀ ਹੈ, ਕੀ ਰਣਨੀਤੀ ਕਿਸਾਨਾਂ ਦੇ ਵੱਲੋਂ ਅਪਣਾਈ ਜਾਂਦੀ ਹੈ ਕਿ ਉਹ ਇਸ ਰਸਤੇ ਗੁਜ਼ਰ ਕੇ ਇੱਥੋਂ ਕੂਚ ਕਰ ਸਕਣ, ਦਿੱਲੀ ਪਹੁੰਚ ਸਕਣ।